Dilshaan, ਖੂਬਸੂਰਤੀ ਦੇਖੋ ਤੁਸੀਂ ਘੋੜੇ ਦੀ। ਤੇ ਘੋੜਾ ਇਹ ਲਿਵਿੰਗ ਲੈਜੈਂਡ ਸਮੁੰਦਰ ਘੋੜੇ ਦਾ ਪੁੱਤ ਆ, ਡੀਐਨਏ ਪਾਸ, ਇਸ ਘਰੀਂ ਇਹ ਪੈਦਾ ਹੋਇਆ। ਬਾਕੀ ਪਿੰਡ ਦਾ ਨਾਂ ਤੁਸੀਂ ਸਾਹਮਣੇ ਲਿਖਿਆ ਦੇਖ ਹੀ ਰਹੇ ਹੋ ਪੰਜਾਬੀ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਬਾਪੂ ਰਾਜ ਸਿੰਘ ਜੀ ਦੇ ਘਰੇ, ਆਦੇਸ਼ ਸਟੇਬਲਜ਼, ਪਿੰਡ ਖੂਨਣ ਕਲਾਂ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ। ਘੋੜੇ ਦੀ ਖੜਨੀ ਖੁੜਨੀ ਬਹੁਤ ਕਮਾਲ ਦੀ ਆ ਬਈ, ਘੋੜੇ ਦੀ ਧੌਣ ਦਾ ਉਠਾਅ ਬਹੁਤ ਆ। ਬਾਕੀ ਜਿਵੇਂ ਦੇ ਅਗਰੈਸ਼ਨ ਦੀ ਗੱਲ ਕਰਾਂ, ਅਗਰੈਸ਼ਨ ਵੀ ਬਹੁਤ ਆ ਤੇ ਸਾਊ ਵੀ ਬਹੁਤ ਆ ਇਹ ਘੋੜਾ। ਇਹ ਤੁਹਾਨੂੰ ਬਿਲਕੁਲ ਸਮੁੰਦਰ ਦੀ ਕਾਪੀ ਓ ਲੱਗੂਗਾ, ਕਿਉਂਕਿ ਸਮੁੰਦਰ ਨੇ ਬਹੁਤ ਚੰਗੇ ਚੰਗੇ ਬੱਚੇ ਪੈਦਾ ਕੀਤੇ ਆ ਤੇ ਬੱਚੇ ਹੁਣ ਦਿਲਸ਼ਾਨ ਵੀ ਬਹੁਤ ਚੰਗੇ ਪੈਦਾ ਕਰ ਰਿਹਾ। ਇਸ ਵੀਡੀਓ ਦੇ ਵਿੱਚ ਵੀ ਮੈਂ ਤੁਹਾਨੂੰ ਦੋ ਰਿਜ਼ਲਟ ਦਿਖਾਉਣੇ ਆ ਦਿਲਸ਼ਾਨ ਦੇ, ਵੈਸੇ ਵੀ ਕੁਝ ਫੋਟੋਆਂ ਲਾਉਂਗਾ। ਬੱਚੇ ਬਹੁਤ ਬਾਕਮਾਲ ਦਿੱਤੇ ਨੇ, ਕਿਉਂਕਿ ਇਹਦੀ ਮਾਂ ਤੇ ਪਿਓ ਦੋਵੇਂ ਬਹੁਤ ਚੰਗੇ ਆ। ਇਹਦੀ ਮਾਂ ਬਾਈ ਉਰੀ ਕਹਿੰਦੇ ਵੀ ਪੈਂਹਠ ਇੰਚ ਕੱਦ ਦੀ ਬਹੁਤ ਵੱਡੀ ਘੋੜੀ ਸੀ ਤੇ ਦਿਲਸ਼ਾਨ ਆਪਦੇ ਬੱਚੇ ਬਿਲਕੁਲ ਸਪੌਟਲੈਸ ਤੇ ਸ਼ੌਕੀਨ ਕੁੰਡੀਦਾਰ ਕੰਨਾਂ ਵਾਲੇ ਬੱਚੇ ਦੇ ਰਿਹਾ। ਦਿਲਸ਼ਾਨ ਦੀ ਫੀਸ ਵੀ ਬਿਲਕੁਲ ਜਾਇਜ਼ ਰੱਖੀ ਹੋਈ ਆ, ਕਿਉਂਕਿ ਫੀਸ ਹੁਣ ਬੱਚੇ ਆਉਣ ਤੋਂ ਬਾਅਦ ਥੋੜ੍ਹੀ ਜਿਹੀ ਵਧਾਈ ਆ, ਕੋਈ ਬਾਹਲੀ ਜ਼ਿਆਦਾ ਇਹਦੀ ਫੀਸ ਨਹੀਂ ਹੈਗੀ, ਕਿਉਂਕਿ ਘੋੜੇ ਦੇ ਵਿੱਚ ਕੁਆਲਿਟੀ ਵੀ ਬਹੁਤ ਜ਼ਿਆਦਾ ਆ ਤੇ ਬਾਕੀ ਡੀਐਨਏ ਪਾਸ ਆ ਇਹ ਘੋੜਾ, ਕਿਉਂਕਿ ਬਰੀਡਿੰਗ ਤੇ ਤੀਹ ਸਾਲ ਦਾ ਲੰਮਾ ਤਜਰਬਾ, ਕਿਉਂਕਿ ਖੂਨਣ ਕਲਾਂ ਪਿੰਡ ਵੈਸੇ ਵੀ ਘੋੜਿਆਂ ਦੇ ਵਿੱਚ ਬਰੀਡਿੰਗ ਕਰਕੇ ਹੀ ਜਾਣਿਆ ਜਾਂਦਾ। ਬਹੁਤ ਚੰਗੇ ਚੰਗੇ ਘੋੜੇ ਘੋੜੀਆਂ ਇਸ ਪਿੰਡ ਦੇ ਵਿੱਚ ਪੈਦਾ ਹੋਏ ਆ।